Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਪੰਜਾਬੀ ਇਲੈਕਟਿਵ ਦਾ BA semester ਤੀਜਾ, ਜੋ ਐਗਜ਼ਾਮ ਦਸੰਬਰ 2024 ਦੇ ਵਿੱਚ ਹੋਣੇ ਹਨ, ਉਹਨਾਂ ਦੇ ਲਈ ਸਿਲੇਬਸ ਡਿਸਕਸ ਕਰਨ ਜਾ ਰਹੇ ਹਾਂ। ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ ਦਸੰਬਰ 2023 ਦੇ ਇਮਤਿਹਾਨਾਂ ਲਈ ਲਿਖਿਆ ਹੈ, ਲੇਕਿਨ ਇਹ ਸੇਮ ਹੀ ਚੱਲਦਾ ਆ ਰਿਹਾ। ਇਸੇ ਤਰ੍ਹਾਂ ਹੁਣ ਵੀ 24 ਦੇ ਵਿੱਚ, ਦਸੰਬਰ ਦੇ ਵਿੱਚ ਇਹ ਸਿਲੇਬਸ ਸੇਮ ਰਹੇਗਾ। ਇਸ ਦੇ ਕੁੱਲ ਅੰਕ 100 ਹਨ। ਲਿਖਤੀ ਪੇਪਰ 90 ਮਾਰਕਸ ਦਾ ਹੋਵੇਗਾ। ਇੰਟਰਨਲ ਅਸੈਸਮੈਂਟ 10 ਮਾਰਕਸ ਦੀ ਕਾਲਜ ਤੋਂ ਲਗਾਈ ਜਾਏਗੀ। ਸਮਾਂ 3 ਘੰਟੇ ਦਾ। ਸਿਲੇਬਸ ਦੇ ਵਿੱਚ ਸਭ ਤੋਂ ਪਹਿਲਾਂ ਹੈ ਮੱਧਕਾਲ ਦੀ ਚੋਣਵੀਂ ਕਵਿਤਾ, ਇਸ ਦੇ 25 ਮਾਰਕਸ ਹੋਣਗੇ। ਸਫ਼ਰਨਾਮੇ ਦਾ ਅਧਿਐਨ, ਇਸ ਦੇ ਵਿੱਚੋਂ 25 ਮਾਰਕਸ ਦੇ ਕੁਐਸਚਨ ਪੁੱਛੇ ਜਾਣਗੇ। ਪੰਜਾਬੀ ਸਾਹਿਤ ਦਾ ਇਤਿਹਾਸ, ਇਸ ਦੇ ਵਿੱਚੋਂ 20 ਮਾਰਕਸ ਦੇ ਅਤੇ ਭਾਰਤੀ ਕਾਵਿ ਸ਼ਾਸਤਰ, ਇਸ ਦੇ ਵਿੱਚੋਂ 10 ਮਾਰਕਸ ਦੇ, ਭਾਸ਼ਾ ਵਿਗਿਆਨ 10 ਮਾਰਕਸ ਦੇ। ਤੁਹਾਡੇ ਕੋਰਸ ਦੇ ਵਿੱਚ ਮੱਧਕਾਲੀ ਪੰਜਾਬੀ ਕਾਵਿ ਰੰਗ ਪੁਸਤਕ ਲੱਗੀ ਹੈ। ਇਸ ਦੇ ਸੰਪਾਦਕ ਡਾਕਟਰ ਯੋਗਰਾਜ ਅੰਗਰੀਸ਼ ਜੀ ਹਨ। ਇਹ ਪਬਲੀਕੇਸ਼ਨ ਬਿਊਰੋ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਦੇ ਵਿੱਚ ਇਹ ਕਵੀ ਜੋ ਤੁਹਾਨੂੰ ਸਿਲੇਬਸ ਦੇ ਵਿੱਚ ਹਨ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਭਗਤ ਕਬੀਰ ਅਤੇ ਭਗਤ ਰਵਿਦਾਸ। ਇਹਨਾਂ ਦੇ ਵਿੱਚੋਂ ਹੀ ਤੁਹਾਡੇ ਕੁਐਸਚਨਸ ਹੋਣਗੇ। ਇਸ ਤੋਂ ਇਲਾਵਾ ਦੁਨੀਆ ਇੱਕ ਮਹਿਲ ਹੈ, ਇਹ ਸਫ਼ਰਨਾਮਾ ਹੈ ਜੋ ਕਿ ਗੁਰਬਖਸ਼ ਸਿੰਘ ਜੀ ਦੁਆਰਾ ਲਿਖਿਆ ਗਿਆ ਹੈ। ਇਸ ਦੇ ਪਬਲੀਕੇਸ਼ਨ ਜੋ ਹੈ ਕਸਤੂਰੀ ਲਾਲ ਐਂਡ ਸਨਜ਼ ਵੱਲੋਂ, ਅੰਮ੍ਰਿਤਸਰ ਵੱਲੋਂ ਪ੍ਰਕਾਸ਼ਿਤ ਹੋਇਆ ਹੈ। ਇਸ ਤਰ੍ਹਾਂ ਤੁਹਾਡੇ ਯੂਨਿਟ ਤੇ ਥੀਮ ਇਸ ਤਰ੍ਹਾਂ ਦੇ ਹੋਣਗੇ। ਹਾਂਜੀ ਸਟੂਡੈਂਟਸ, ਇਸ ਤੋਂ ਇਲਾਵਾ ਤੁਸੀਂ ਬਾਕੀ ਸਾਰੇ ਸਬਜੈਕਟਸ ਦੇ ਸਿਲੇਬਸ ਦੇ ਵੀਡੀਓ ਇੱਥੋਂ ਦੇਖ ਸਕਦੇ ਹੋ ਔਰ most important questions ਦੇ ਵੀਡੀਓ ਵੀ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਅਪਡੇਟ ਵੀ ਕਰ ਦਿੱਤਾ ਜਾਏਗਾ ਔਰ ਪੰਜਾਬੀ ਕੰਪਲਸਰੀ ਦੇ ਤੁਹਾਨੂੰ ਵੀਡੀਓ, ਲੈਕਚਰਸ ਦੇ ਵੀਡੀਓ ਮਿਲ ਜਾਣਗੇ, ਸੋਸ਼ੀਓਲੋਜੀ ਦੇ ਜਾਂ ਇੱਥੋਂ ਹੀ ਮਿਲ ਜਾਣਗੇ। ਬਹੁਤ ਆਸਾਨ ਤਰੀਕੇ ਦੇ ਨਾਲ ਆਨਸਰਸ ਕਰਵਾਏ ਗਏ ਹਨ। ਕੁਝ ਕੁ ਤੁਹਾਨੂੰ ਪੰਜਾਬੀ ਲਿਟਰੇਚਰ ਦੇ ਵੀ ਇੱਥੋਂ ਹੀ ਮਿਲ ਜਾਣਗੇ। ਇਸ ਤੋਂ ਇਲਾਵਾ ਜੇ ਕੁਝ ਤੁਹਾਨੂੰ ਜ਼ਰੂਰਤ ਹੋਵੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ। ਇਸ ਦੇ ਵਿੱਚ ਸਭ ਤੋਂ ਪਹਿਲਾਂ ਫਸਟ ਕੁਐਸਚਨ ਹੋਏਗਾ ਮੱਧਕਾਲੀ ਪੰਜਾਬੀ ਕਾਵਿ ਰੰਗ ਪੁਸਤਕ ਦੇ ਵਿੱਚੋਂ ਪ੍ਰਸੰਗ ਸਹਿਤ ਵਿਆਖਿਆ ਵਾਲਾ, ਜਿਸ ਦੇ ਵਿੱਚ ਦੋ ਤੁਹਾਨੂੰ ਕਾਵਿ ਟੁਕੜੀਆਂ ਦਿੱਤੀਆਂ ਜਾਣਗੀਆਂ ਅਤੇ ਕਿਸੇ ਇੱਕ ਦਾ ਤੁਸੀਂ ਆਨਸਰ ਲਿਖਣਾ ਹੋਏਗਾ। ਇਹ 10 ਮਾਰਕਸ ਦਾ ਹੋਏਗਾ।
ਸੈਕਿੰਡ ਇਸ ਦੇ ਵਿੱਚ ਹੈ ਕਾਵਿ ਪੁਸਤਕ ਦੇ ਵਿੱਚੋਂ ਕਵਿਤਾ ਦਾ ਵਿਸ਼ਾ ਵਸਤੂ ਜਾਂ ਥੀਮ, ਇਹ ਸਪਸ਼ਟ ਕਰਕੇ ਲਿਖਣਾ ਹੈ। ਇਹ ਵੀ ਦੋ ਕੁਐਸਚਨ ਹੋਣਗੇ, ਜਿਸ ਦੇ ਵਿੱਚੋਂ ਇੱਕ ਦਾ ਤੁਸੀਂ ਆਨਸਰ ਦੇਣਾ 15 ਮਾਰਕਸ ਦਾ। ਫਿਰ ਹੈ ਦੁਨੀਆ ਇੱਕ ਮਹਿਲ ਸਫ਼ਰਨਾਮਾ। ਇਸ ਪੁਸਤਕ ਦੇ ਆਧਾਰ ਤੇ ਤੁਹਾਨੂੰ ਵੱਖ-ਵੱਖ ਪ੍ਰਮੁੱਖ ਥਾਵਾਂ ਤੇ ਘਟਨਾਵਾਂ ਦੇ ਵੇਰਵੇ ਸੰਬੰਧੀ ਪ੍ਰਸ਼ਨ ਪੁੱਛੇ ਜਾਣਗੇ। ਦੋ ਪ੍ਰਸ਼ਨ ਹੋਣਗੇ, ਜਿਸ ਦੇ ਵਿੱਚੋਂ ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ 15 ਮਾਰਕਸ ਦਾ। ਇਹ ਕਿਸ ਤਰ੍ਹਾਂ ਦੇ ਕੁਐਸਚਨ ਹੋ ਸਕਦੇ ਹੈ, ਇਸ ਨਾਲ ਸੰਬੰਧਿਤ ਤੁਸੀਂ most important questions ਦਾ ਵੀਡੀਓ ਜ਼ਰੂਰ ਦੇਖ ਲੈਣਾ, ਕਿਉਂਕਿ ਉਸ ਦੇ ਵਿੱਚੋਂ ਹੀ ਪਹਿਲਾਂ ਕੁਐਸਚਨਸ ਆਉਂਦੇ ਰਹੇ ਹੈ ਔਰ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਹੀ ਕੁਐਸਚਨਸ ਆਣੇ ਹੈ। ਸੋ ਤੁਹਾਨੂੰ ਪੂਰੀ ਤਰ੍ਹਾਂ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਆ। ਨੈਕਸਟ ਹੈ ਕਾਵਿ ਸੰਗ੍ਰਹਿ ਤੇ ਸਫ਼ਰਨਾਮੇ ਵਿੱਚੋਂ ਲਘੂ ਉੱਤਰਾਂ ਵਾਲੇ ਪ੍ਰਸ਼ਨ, ਮੀਨਸ ਸ਼ਾਰਟ ਕੁਐਸਚਨਸ। 8 ਪ੍ਰਸ਼ਨ ਪੁੱਛੇ ਜਾਣਗੇ, ਪੰਜ ਦਾ ਤੁਸੀਂ ਆਨਸਰ ਦੇਣਾ ਹੋਏਗਾ। ਇਹ 10 ਮਾਰਕਸ ਦੇ, 2-2 ਨੰਬਰ ਦਾ ਇੱਕ ਹੋਏਗਾ। ਪ੍ਰਸ਼ਨ ਦਾ ਉੱਤਰ ਤਿੰਨ ਜਾਂ ਚਾਰ ਸਤਰਾਂ ਤੋਂ ਵੱਧ ਨਹੀਂ ਹੋਣਾ ਚਾਹੀਦਾ, ਮੀਨਸ ਪੰਜ ਵੀ ਹੋ ਸਕਦੀਆਂ, ਥੋੜ੍ਹਾ ਬਹੁਤ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਨਹੀਂ ਕਿ ਤੁਸੀਂ ਪੂਰੀ ਸ਼ੀਟ ਭਰ ਦੇਵੋ 2 ਨੰਬਰ ਵਾਲੇ ਕੁਐਸਚਨਸ ਦੀ। ਹਾਂਜੀ, ਨੈਕਸਟ ਹੈ ਪੰਜਾਬੀ ਸਾਹਿਤ ਦਾ ਇਤਿਹਾਸ। ਇਹ ਗੁਰਮਤਿ ਕਾਵਿ ਤੇ ਭਗਤੀ ਕਾਵਿ ਤੁਹਾਡੇ ਸਿਲੇਬਸ ਦੇ ਵਿੱਚ ਹੈ। ਇਸ ਦੇ ਵਿੱਚੋਂ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਹੋਣਗੇ। ਇਹ 20 ਮਾਰਕਸ ਦੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ। 6 ਦੇ ਵਿੱਚੋਂ ਚਾਰ ਜਿਹੜੇ ਹੈ ਤੁਸੀਂ ਇਸ ਦਾ ਆਨਸਰ ਦੇਣਾ ਹੋਏਗਾ। 50 ਸ਼ਬਦਾਂ ਤੋਂ ਉੱਤਰ ਇਸ ਦਾ ਵੱਧ ਨਾ ਹੋਵੇ। ਨੈਕਸਟ ਹੈ ਭਾਰਤੀ ਕਾਵਿ ਸ਼ਾਸਤਰ ਮੁੱਢਲੀ ਜਾਣ ਪਛਾਣ, ਰਸ ਸੰਪਰਦਾਇ, ਵਕਰੋਕਤੀ ਸੰਪਰਦਾਇ। ਇਹਦੇ ਵਿੱਚ ਦੋ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਜਿਸ ਦਾ ਤੁਸੀਂ ਇੱਕ ਦਾ ਆਨਸਰ ਦੇਣਾ ਹੋਏਗਾ। ਇਸ ਨਾਲ ਸੰਬੰਧਿਤ ਤੁਹਾਨੂੰ ਵੀਡੀਓ ਵੀ ਮਿਲ ਜਾਏਗਾ। ਅੱਗੇ ਹੈ ਭਾਸ਼ਾ ਵੰਨਗੀਆਂ, ਟਕਸਾਲੀ ਭਾਸ਼ਾ, ਵਿਅਕਤੀ ਭਾਸ਼ਾ, ਅਪਭਾਸ਼ਾ, ਗੁਪਤ ਭਾਸ਼ਾ, ਰਜਿਸਟਰ, ਪਿਜਨ ਤੇ ਕ੍ਰਿਓਲ। ਇਹਦੇ ਵਿੱਚੋਂ ਚਾਰ ਕੁਐਸਚਨ ਹੋਣਗੇ, ਜਿਸ ਦੇ ਵਿੱਚੋਂ ਦੋ ਦਾ ਤੁਸੀਂ ਆਨਸਰ ਦੇਣਾ ਹੋਏਗਾ। ਇਹ 10 ਮਾਰਕਸ ਦਾ ਹੋਏਗਾ। ਹਾਂਜੀ ਸਟੂਡੈਂਟਸ, ਤੁਸੀਂ most important questions ਦਾ ਵੀਡੀਓ ਵੀ ਜ਼ਰੂਰ ਦੇਖ ਲੈਣਾ। ਤੁਹਾਨੂੰ ਕਿੰਨੀ ਕੁ ਹੈਲਪ ਹੋ ਰਹੀ ਹੈ, ਇਹ ਜ਼ਰੂਰ ਦੱਸਣਾ, ਕਿਸ ਤਰ੍ਹਾਂ ਤੁਹਾਨੂੰ ਵੀਡੀਓ ਲੱਗ ਰਹੀ ਹੈ, ਕਿਉਂਕਿ ਤੁਹਾਡੇ ਵੱਲੋਂ ਦਿੱਤੀ ਗਈ ਇਨਸਪੀਰੇਸ਼ਨ ਹੀ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ। ਬਹੁਤ ਬਹੁਤ ਧੰਨਵਾਦ। ਅਸੀਂ ਮਿਲਦੇ ਹਾਂ ਆਪਣੇ ਅਗਲੇ ਵੀਡੀਓ ਵਿੱਚ।